ਇੱਕ ਦਫਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੁਝ ਸਿੱਖ ਤੇ ਪਿਆਰੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਤੁਰੇ ਜਾ ਰਹੇ ਸਨ। ਚਲਦਿਆਂ ਚਲਦਿਆਂ ਦਸਮ ਪਾਤਸ਼ਾਹ ਨੇ ਇੱਕ ਚੋਜ ਵਰਤਾਇਆ, ਇੱਕ ਪੱਥਰ ਫੜਿਆ ਤੇ ਵਹਿੰਦੇ ਹੋਏ ਪਾਣੀ ਵਿੱਚ ਸੁੱਟ ਕੇ ਸਿੱਖਾਂ ਨੂੰ ਇੱਕ ਸਵਾਲ ਕੀਤਾ। ਸਤਿਗੁਰੂ ਜੀ ਕਹਿੰਦੇ, ਸਿੱਖੋ ਇਹ ਦੱਸੋ ਕਿ ਪੱਥਰ ਪਾਣੀ ਵਿੱਚ ਕਿਉਂ ਡੁੱਬਾ? ਸਿੱਖਾਂ ਨੇ ਆਖਿਆ, ਪਾਤਸ਼ਾਹ ਪੱਥਰ ਭਾਰਾ ਏ, ਪਾਣੀ ਹੌਲਾ ਏ, ਇਸ ਕਰਕੇ ਪੱਥਰ ਦਾ ਸੁਭਾਅ ਹੈ ਪਾਣੀ ਵਿੱਚ ਡੁੱਬ ਜਾਂਦਾ, ਤਾਂ ਡੁੱਬ ਗਿਆ। ਮੁਖਤਸਰ ਮੈਂ ਅਰਜ਼ ਕਰਾਂ, ਗਾਲਬਨ ਤਿੰਨ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਧਰਤੀ ਤੋਂ ਪੱਥਰ ਫੜ ਕੇ ਪਾਣੀ ਵਿੱਚ ਸੁੱਟਿਆ। ਤਿੰਨੇ ਵਾਰ ਸਿੱਖਾਂ ਨੂੰ ਇੱਕੋ ਹੀ ਸਵਾਲ ਕੀਤਾ, ਪੱਥਰ ਕਿਉਂ ਡੁੱਬਾ? ਤਿੰਨੇ ਵਾਰ ਸਿੱਖਾਂ ਦਾ ਇੱਕੋ ਹੀ ਜਵਾਬ ਆਇਆ, ਪੱਥਰ ਭਾਰਾ ਪਾਣੀ ਹੌਲਾ। ਚੌਥੀ ਵਾਰ ਦਸਮ ਪਾਤਸ਼ਾਹ ਨੇ ਪੱਥਰ ਪਾਣੀ ਵਿੱਚ ਸੁੱਟਿਆ ਤੇ ਜ਼ਰੂਰ ਸਵਾਲ ਵੀ ਉਹੀ ਕੀਤਾ, ਪਰ ਇਸ ਵਾਰ ਕੀਤਾ ਗੋਆ ਭਾਈ ਸਾਹਿਬ ਭਾਈ ਨੰਦ ਲਾਲ ਨੂੰ। ਸਤਿਗੁਰੂ ਜੀ ਕਹਿੰਦੇ, ਨੰਦ ਲਾਲ ਜੀ ਹਜ਼ੂਰ। ਪਾਤਸ਼ਾਹ ਕਹਿੰਦੇ, ਤੁਸੀਂ ਦੱਸ ਸਕਦੇ ਹੋ ਪੱਥਰ ਪਾਣੀ ਵਿੱਚ ਕਿਉਂ ਡੁੱਬਾ? ਭਾਈ ਨੰਦ ਲਾਲ ਜੀ ਦੇ ਹੱਥ ਜੁੜ ਗਏ, ਪਿਆਰ ਦੀ ਮੂਰਤ ਬਣ ਗਏ। ਨੇਤਰਾਂ ਵਿੱਚੋਂ ਦੋ ਸੋਹਣੇ ਮੋਤੀ ਮਹਾਰਾਜ ਦੇ ਮੁਬਾਰਕ ਚਰਨਾਂ ਤੇ ਸੁੱਟ ਕੇ ਪਾਤਸ਼ਾਹ ਦੇ ਚਰਨ ਧੁਆ ਕੇ ਰਸਨਾ ਤੋਂ ਤਰਲਾ ਲੈ ਕੇ ਆਖਿਆ, ਦੀਨ ਦੁਨੀ ਦੇ ਮਾਲਕ, ਨੰਦ ਲਾਲ ਨੇ ਨਾ ਤੇ ਪੱਥਰ ਵੇਖਿਆ ਤੇ ਨਾ ਪਾਣੀ। ਪਾਤਸ਼ਾਹ ਕਹਿੰਦੇ, ਫਿਰ ਨੰਦ ਲਾਲ ਨੇ ਕੀ ਵੇਖਿਆ? ਜੇ ਨੰਦ ਲਾਲ ਪੱਥਰ ਨਹੀਂ ਵੇਖਿਆ, ਪਾਣੀ ਨਹੀਂ ਵੇਖਿਆ, ਕੋਈ ਤਾਂ ਵੇਖਿਆ ਹੀ ਹੋਵੇਗਾ ਨਾ। ਆਪ ਜੀ ਜਾਣਦੇ ਹੋਵੋਗੇ ਕਿ ਭਾਈ ਸਾਹਿਬ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਵੰਜਾ ਹਜ਼ੂਰੀ ਕਵੀਆਂ ਵਿੱਚੋਂ ਹੋਏ ਨੇ। ਦਸਮ ਪਾਤਸ਼ਾਹ ਦੇ ਬਵੰਜਾ ਹਜ਼ੂਰੀ ਕਵੀ ਹੋਏ ਨੇ। ਕਵੀ ਉਦੈ ਰਾਏ ਜੀ, ਅੱਲੂ ਜੀ, ਆਸਾ ਸਿੰਘ ਜੀ, ਆਲਮ ਜੀ, ਅਲੀ ਹੁਸੈਨ ਜੀ, ਅੰਮ੍ਰਿਤ ਰਾਏ ਜੀ, ਅਣੀ ਰਾਏ ਜੀ, ਈਚਰ ਜੀ, ਸੁੱਖਾ ਸਿੰਘ ਜੀ, ਸੁਖਦੇਵ ਜੀ, ਸੁਖੂ ਜੀ, ਸੁਖੀਆ ਜੀ, ਸੁਦਾਮਾ ਜੀ, ਸੈਨਾਪਾ ਜੀ, ਸੁੰਦਰ ਜੀ, ਸ਼ਿਆਮ ਜੀ, ਸੋਹਣ ਜੀ, ਹੀਰ ਟੈਕਨ ਜੀ, ਹੰਸਰਾਮ ਜੀ, ਕਲੋਆ ਜੀ, ਕੁਵਰੇਜ ਜੀ, ਖਾਨ ਚੰਦ ਜੀ, ਗੁਣੀਆਂ ਜੀ, ਗੁਰਦਾਸ ਜੀ, ਚੰਦਨ ਜੀ, ਚੰਦਾ ਜੀ, ਧਰਮ ਸਿੰਘ ਜੀ, ਧੰਨਾ ਸਿੰਘ ਜੀ, ਧਿਆਨ ਸਿੰਘ ਜੀ, ਨਾਨੂ ਜੀ, ਨਿਚਲਦਾਸ ਜੀ, ਨਿਆਲ ਚੰਦ ਜੀ, ਨੰਦ ਲਾਲ ਜੀ, ਨੰਦ ਸਿੰਘ ਜੀ, ਪਿੰਡੀ ਲਾਲ ਜੀ, ਬਲ ਬੱਲੂ ਜੀ, ਬਿਧੀ ਚੰਦ ਜੀ, ਬ੍ਰੇਖਾ ਜੀ, ਬ੍ਰਿਜ ਲਾਲ ਜੀ, ਮਦਨ ਗਿਰ ਜੀ, ਮਧੂ ਜੀ, ਮਾਨ ਚੰਦ ਜੀ, ਮਾਨਦਾਸ ਜੀ, ਮਾਲਾ ਸਿੰਘ ਜੀ, ਮੰਗਲ ਜੀ, ਰਾਵਲ ਜੀ, ਰੋਸ਼ਨ ਸਿੰਘ ਜੀ, ਰਾਮ ਚੰਦ ਜੀ, ਹੀਰ ਟੈਕਨ ਜੀ, ਜਮਾਲ ਜੀ ਤੇ ਈਸ਼ਰ ਜੀ। ਇਹ ਪਾਤਸ਼ਾਹ ਦੇ ਬਵੰਜਾ ਹਜ਼ੂਰੀ ਕਵੀ ਹੋਏ। ਇਹਨਾਂ ਵਿੱਚੋਂ ਸਿਰਮੌਰ ਭਾਈ ਸਾਹਿਬ ਭਾਈ ਨੰਦ ਲਾਲ। ਸਤਿਗੁਰੂ ਕਹਿੰਦੇ, ਨੰਦ ਲਾਲ ਜੇ ਤੁਸੀਂ ਪੱਥਰ ਨਹੀਂ ਵੇਖਿਆ, ਪਾਣੀ ਨਹੀਂ ਵੇਖਿਆ, ਕੋਈ ਤਾਂ ਵੇਖਿਆ ਹੀ ਹੋਵੇਗਾ। ਭਾਈ ਨੰਦ ਲਾਲ ਜੀ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦੇ, ਸਤਿਗੁਰੂ ਨੰਦ ਲਾਲ ਨੇ ਨਾ ਪੱਥਰ ਵੇਖਿਆ ਨਾ ਪਾਣੀ ਵੇਖਿਆ, ਨੰਦ ਲਾਲ ਨੇ ਤੇ ਇਹੋ ਹੀ ਵੇਖਿਆ ਜਿਹੜਾ ਪਾਤਸ਼ਾਹ ਤੇਰੇ ਹੱਥ ਵਿੱਚੋਂ ਛੁੱਟ ਗਿਆ ਉਹ ਅੱਜ ਵੀ ਡੁੱਬਾ ਤੇ ਉਹ ਕੱਲ ਵੀ ਡੁੱਬਾ।
ਤਾਈਓ ਤੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ, ਬੇਕਸਾਰਾਂ ਯਾਰ ਗੁਰ ਗੋਬਿੰਦ ਸਿੰਘ, ਜਿਹਦੀ ਕੋਈ ਬਾਂਹ ਫੜਨ ਵਾਲਾ ਨਹੀਂ, ਜਿਹਦਾ ਕੋਈ ਹਮਸਾਇਆ ਨਹੀਂ, ਹਮ ਖਿਆਲੀ ਨਹੀਂ, ਹਮ ਦਰਦੀ ਨਹੀਂ, ਜਿਹਦਾ ਕੋਈ ਨਹੀਂ, ਉਹਦੀ ਬਾਂਹ ਫੜਨ ਵਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਨ।